ਲੈਂਡ ਪੂਲਿੰਗ ਪਾਲਿਸੀ ਵੈਸੇ ਹੈ ਕੀ?
ਸਾਡੀ ਉਪਜਾਊ ਜ਼ਮੀਨ ਆ, ਜੇ ਕਿਤੇ ਇਹਨਾਂ ਨੇ ਸ਼ਹਿਰ ਕੋਈ ਵੱਡਾ ਵਸਾਉਣਾ ਸੀ, ਜਿੱਥੇ ਉਪਜਾਊ ਜ਼ਮੀਨ ਨਹੀਂ ਹੈ, ਫਰਟਾਈਲ ਜ਼ਮੀਨ ਨਹੀਂ ਹੈ, ਉੱਥੇ ਸ਼ਹਿਰ ਵਸਾ ਲੈਂਦੇ। ਇਹ ਕੋਈ ਇਹਨਾਂ ਨੂੰ ਕਹਿੰਦਾ ਸੀ? ਪਹਿਲਾਂ ਇਹ ਕਹਿੰਦੇ ਸੀ ਤੁਹਾਨੂੰ ਤੀਹ ਹਜ਼ਾਰ ਰੁਪਈਆ ਠੇਕਾ ਦੇਵਾਂਗੇ, ਹੁਣ ਪੰਜਾਹ ਹਜ਼ਾਰ ਕਹੀ ਜਾਂਦੇ ਆ। ਵਿੱਚੇ ਲੱਖ ਦੀਆਂ ਵੀ ਜਾਂ ਡਿਵੈਲਪ ਹੋਣ ਲੱਗੀ, ਲੱਖ ਵੀ ਦੇਵਾਂਗੇ, ਖੇਤੀ ਵੀ ਤੁਸੀਂ ਕਰ ਲਓ, ਬੜਾ ਕੁਛ ਹੁਣ ਕਹੀ ਜਾਂਦੇ ਨੇ। ਇਹ ਡਿਵੈਲਪਮੈਂਟ ਕਰ ਕਰਨ ਦੇ ਬਹਾਨੇ, ਕਿਉਂਕਿ ਇਹਨਾਂ ਕੋਲ ਸਰਕਾਰ ਕੋਲ ਪੈਸਾ ਨਹੀਂ ਹੈਗਾ, ਇਹਨਾਂ ਨੇ ਵਰਲਡ ਬੈਂਕ ਵਗੈਰਾ ਤੋਂ ਇੱਕ ਵੱਡਾ ਲੋਨ ਪੰਜਾਬ ਸਿਰ ਚੱਕ ਲੈਣਾ। ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਡਿਵੈਲਪ ਵੀ ਕਰਨੀਆਂ, ਸੜਕਾਂ ਬਣਾਉਣੀਆਂ, ਉਹ ਵੀ ਇਹਨਾਂ ਕੋਲ ਪੈਸੇ ਨਹੀਂ, ਇਹਨਾਂ ਕੋਲ ਤਾਂ ਤਨਖਾਹਾਂ ਦੇਣ ਨੂੰ ਪੈਸੇ ਨਹੀਂ। ਮੋਹਾਲੀ ਦੇ ਸੈਕਟਰ ਪੰਦਰਾਂ ਵੀਹ ਸਾਲ ਪਹਿਲਾਂ ਜਾਂ ਕੋਈ ਫੋਕਲ ਪੁਆਇੰਟ ਡਿਵੈਲਪ ਕੀਤੇ ਸੀ, ਉਹ ਕੋਈ ਵੀਹ ਪੱਚੀ ਤੀਹ ਸਾਲ ਤੋਂ ਪਹਿਲਾਂ ਡਿਵੈਲਪ ਹੋ ਗਿਆ। ਅਤੇ ਜਿਹੜੇ ਇਹ ਵੀ ਆ, ਸਾਨੂੰ ਇਹ ਵੀ ਲੱਗਦਾ ਵੀ ਇਹ ਤਾਂ ਪੰਜਾਹ ਸਾਲ ਨਹੀਂ ਡਿਵੈਲਪ ਹੋ ਸਕਦੇ।
ਸਰਕਾਰ ਤਾਂ ਕਹਿੰਦੀ ਹੈ, ਮੁੱਖ ਮੰਤਰੀ ਕਹਿੰਦੇ ਸਾਡੀ ਇਮਾਨਦਾਰ ਸਰਕਾਰ ਹੈ, ਭ੍ਰਿਸ਼ਟਾਚਾਰ ਅਸੀਂ ਖਤਮ ਕਰਤਾ ਬਿਲਕੁਲ।
ਇਹਨਾਂ ਨੇ ਰੋਕ ਲਾਈ ਸੀ ਅੱਜ ਤੋਂ ਦੋ ਸਾਲ ਪਹਿਲਾਂ ਵੀ ਇਹ ਰਜਿਸਟਰੀਆਂ ਸਰਕਾਰ ਨਹੀਂ ਕਰੂਗੀ ਪਲਾਟਾਂ ਦੀਆਂ ਜਿਹਦੀ ਐਨ ਓ ਸੀ ਨਹੀਂ ਹੈਗੀ। ਅੱਜ ਰਜਿਸਟਰੀਆਂ ਕਢਾ ਲੈਣ, ਲੁਧਿਆਣੇ ਦੀਆਂ ਕਢਾ ਲੈਣ, ਮੋਹਾਲੀ ਦੀਆਂ ਕਢਾ ਲੈਣ, ਕਿਤੇ ਦੂਰ ਜਾਣ ਦੀ ਲੋੜ ਹੀ ਨਹੀਂ। ਰੋਜ਼ ਪੰਜ ਪੰਜ ਸੱਤ ਸੱਤ ਸੌ ਰਜਿਸਟਰੀ ਹੁੰਦੀ ਸੀ ਪੈਸੇ ਦੇ ਕੇ, ਜਿਹਤੋਂ ਪੰਜਾਹ ਹਜ਼ਾਰ ਤੋਂ ਲੱਖ ਰੁਪਈਆ ਰਿਸ਼ਵਤ ਸੀ। ਉਹ ਅਫਸਰਾਂ ਨੂੰ ਫੜਨ ਇੱਕ ਵੱਡਾ ਸਕੈਮ ਹੈ ਵੀ ਜਿਹੜੀ ਅਨਆਥੋਰਾਈਜ਼ ਕਲੋਨੀ ਬਣਦੀ ਆ, ਉਹਦੇ 'ਚ ਬਿਜਲੀ ਦਾ ਕਨੈਕਸ਼ਨ ਕੌਣ ਦਿੰਦਾ, ਉਹ 'ਚ ਪਾਣੀ ਦਾ ਕਨੈਕਸ਼ਨ ਕੌਣ ਦਿੰਦਾ? ਇਹਨਾਂ ਦੇ ਅਫਸਰ ਹੀ ਦਿੰਦੇ ਆ, ਬਿਜਲੀ ਦੇ ਮੀਟਰ ਲਾਉਂਦੇ ਆ। ਉਹਨਾਂ 'ਤੇ ਕੋਈ ਕਾਰਵਾਈ ਕਰਨ, ਕਿਵੇਂ ਬਣ ਜਾਣਗੀਆਂ ਅਨਆਥੋਰਾਈਜ਼ ਕਲੋਨੀ? ਕੰਮਾਂ ਕਰਕੇ ਸਰਕਾਰ ਬਣੀ ਸੀ, ਉਦੋਂ ਤਾਂ ਸਰਕਾਰ ਭਟਕ ਗਈ ਆ।
ਸਰਕਾਰ ਕਹਿੰਦੀ ਹੈ ਕਿਸਾਨ ਬਹੁਤ ਖੁਸ਼ ਨੇ, ਕਿਸਾਨ ਮਰਜ਼ੀ ਨਾਲ ਜ਼ਮੀਨ ਦੇ ਰਹੇ ਨੇ। ਕਿਹੜੀਆਂ ਕਿਸਾਨ ਜਥੇਬੰਦੀਆਂ ਤੇ ਵਿਰੋਧੀ ਪਾਰਟੀਆਂ ਕਿਸਾਨਾਂ ਨੂੰ ਭੜਕਾ ਰਹੀਆਂ?
ਜਿਹੜੇ ਚਾਹੁੰਦੇ ਆ, ਅਸੀਂ ਕਿਹੜਾ ਰੋਕਣ ਜਾਂਦੇ ਉਹਨਾਂ ਨੂੰ, ਉਹਨਾਂ ਨੂੰ ਉਹ ਦੇ ਦੇਣ ਜ਼ਮੀਨ, ਪਰ ਸਾਨੂੰ ਅਜੇ ਤੱਕ ਇਹ ਕਿਸਾਨ ਹੀ ਨਹੀਂ ਦਿਖਾ ਸਕੇ। ਸਰਕਾਰ ਧੱਕੇ ਨਾਲ ਇਸ ਤਰ੍ਹਾਂ ਜ਼ਮੀਨ ਨਹੀਂ ਖੋ ਦੱਬ ਸਕਦੀ, ਸਾਡੀ ਖੋਹ ਸਕਦੀ। ਸੈਂਟਰ ਸਰਕਾਰ ਨੇ ਵੀ ਕੋਸ਼ਿਸ਼ ਕੀਤੀ ਸੀ, ਉਹ ਵੀ ਇੱਕ ਜ਼ਮੀਨ ਦੱਬਣ ਦਾ, ਜ਼ਮੀਨ ਖੋਹਣ ਦਾ, ਕਿਸਾਨੀ ਨੂੰ ਦੱਬਣ ਦਾ ਹੀ ਕੰਮ ਕਰ ਰਹੇ ਸੀ, ਉਵੇਂ ਇਹ ਸਰਕਾਰ ਕਰ ਰਹੀ ਆ।
ਪੰਜਾਬ ਸਰਕਾਰ ਵੱਲੋਂ ਲਿਆਂਦੀ ਲੈਂਡ ਪੂਲਿੰਗ ਪਾਲਿਸੀ ਦੇ ਖਿਲਾਫ ਜਿੱਥੇ ਵਿਰੋਧੀ ਧਿਰਾਂ ਅਤੇ ਕਿਸਾਨ ਯੂਨੀਅਨ ਵਿਰੋਧ ਕਰ ਰਹੀਆਂ ਨੇ, ਉੱਥੇ ਹੀ ਸਰਕਾਰ ਇਸ ਪਾਲਿਸੀ ਦੀਆਂ ਜਿਹੜੀਆਂ ਕਿਸਾਨ ਹਿਤੈਸ਼ੀ ਨੀਤੀਆਂ ਨੇ ਉਹਦਾ ਪ੍ਰਚਾਰ ਕਰ ਰਹੀਆਂ ਨੇ। ਸਾਡੇ ਨਾਲ ਇਸ ਮੁੱਦੇ ਤੇ ਗੱਲਬਾਤ ਕਰਨ ਦੇ ਲਈ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਨੇ। ਗੱਲਬਾਤ ਕਰਦੇ ਹਾਂ ਕਿ ਇਸ ਪਾਲਿਸੀ ਦੇ ਵਿੱਚ ਇਹਨਾਂ ਨੂੰ ਕੀ ਕਮੀ ਲੱਗੀ ਹੈ ਕਿ ਇੱਕ ਪਾਲਿਸੀ ਕਿਸਾਨ ਵਿਰੋਧੀ ਹੈ, ਜਦੋਂ ਕਿ ਸਰਕਾਰ ਇਹਨੂੰ ਕਿਸਾਨ ਹਿਤੈਸ਼ੀ ਆਖ ਰਹੀ ਹੈ। ਲੱਖੋਵਾਲ ਸਾਹਿਬ ਸਾਡੇ ਨਾਲ ਨੇ। ਲੱਖੋਵਾਲ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਹੈ। ਲੱਖੋਵਾਲ ਸਾਹਿਬ, ਲੈਂਡ ਪੂਲਿੰਗ ਪਾਲਿਸੀ ਵੈਸੇ ਹੈ ਕੀ?
ਪਤਾ ਨਹੀਂ ਸਾਨੂੰ ਸਮਝ ਨਹੀਂ ਆਈ ਵੀ ਇੰਨੇ ਮਕਾਨ ਸਰਕਾਰ ਨੂੰ ਕਿਵੇਂ ਚਾਹੀਦਾ, ਕਿਹੜਾ ਸਰਕਾਰ ਨੂੰ ਸੁਪਨਾ ਆ ਗਿਆ ਜਾਂ ਕਿੱਥੋਂ ਸਰਕਾਰ ਨੇ ਕੋਈ ਸਮੀਖਿਆ ਕੀਤੀ, ਕੋਈ ਅਧਿਐਨ ਕਰਾਇਆ ਵੀ ਸਾਨੂੰ ਇੰਨੇ ਜਿਹੜੇ ਸਾਨੂੰ ਮਕਾਨਾਂ ਦੀ ਲੋੜ ਆ। ਅੱਜ ਪਿੰਡਾਂ 'ਚ ਦੇਖ ਲਓ, ਚੌਥਾ ਹਿੱਸਾ ਮਕਾਨ ਤਾਂ ਖਾਲੀ ਹੋ ਗਏ ਨੇ, ਸਾਡੇ ਲੋਕ ਬੱਚੇ ਬਾਹਰ ਚਲੇ ਗਏ ਨੇ ਅਤੇ ਉਹ ਖਾਲੀ ਪਏ ਨੇ। ਇੱਕ ਅਧਿਐਨ ਮੁਤਾਬਕ ਪਹਿਲਾਂ ਤਾਂ ਲੱਖਾਂ ਏਕੜ ਸਾਡੀ ਜਿਹੜੀ ਜ਼ਮੀਨ ਆ ਸੜਕਾਂ ਦੇ ਵਿੱਚ, ਰੇਲਵੇ ਦੇ ਵਿੱਚ, ਹਾਈਵੇ ਦੇ ਵਿੱਚ ਚਲੇ ਗਈ। ਫਿਰ ਪਿੰਡ ਜਿਹੜੇ ਸਾਡੇ ਆ ਸਾਢੇ ਬਾਰਾਂ ਹਜ਼ਾਰ ਪਿੰਡ ਆ, ਅਸੀਂ ਰੋਜ਼ ਇੱਕ ਅੱਧਾ ਕਮਰਾ ਵੀ ਕੋਈ ਪਾਉਂਦਾ ਜਾਂ ਕੋਈ ਬਾਹਰ ਘਰ ਪਾ ਲੈਂਦਾ, ਕੋਈ ਬਾ ਡੰਗਰਾਂ ਲਈ ਬਾੜਾ ਬਣਾਉਂਦਾ, ਦੋ ਏਕੜ ਵੀ ਲਾਈਏ ਤਾਂ ਪੱਚੀ ਹਜ਼ਾਰ ਏਕੜ ਤਾਂ ਸਾਲ ਦਾ ਉਹ ਚਲੇ ਜਾਂਦਾ।
ਸ਼ਹਿਰੀਕਰਨ 'ਚ ਹੋ ਜਾਂਦਾ। ਜੇ ਅੱਜ ਗੱਲ ਕੀਤੀ ਜਾਵੇ ਇੰਡੀਆ ਦੇ ਮੁਤਾਬਕ, ਇੰਡੀਆ 'ਚ ਜਿਹੜਾ ਇਕੱਤੀ ਬੱਤੀ ਪਰਸੈਂਟ ਸ਼ਹਿਰੀਕਰਨ ਹੋਇਆ, ਪੰਜਾਬ 'ਚ ਆਲਰੇਡੀ ਤਰਤਾਲੀ ਪਰਸੈਂਟ ਸ਼ਹਿਰੀਕਰਨ ਹੋ ਚੁੱਕਿਆ। ਜਿਵੇਂ ਇਹਨਾਂ ਨੇ ਪੰਤਾਲੀ ਹਜ਼ਾਰ ਏਕੜ ਦੀ ਪਹਿਲਾਂ ਇਹਨਾਂ ਨੇ ਇਸ ਸਾਰੀ ਲੈਂਡ ਪੂਲਿੰਗ ਪਾਲਿਸੀ ਇਹ ਦਿੱਤੀ ਆ, ਅਤੇ ਉਹਦੇ 'ਚ ਇਹ ਸਾਨੂੰ ਦੱਸਣ ਵੀ ਕਦੋਂ ਉਹ ਡਿਵੈਲਪ ਹੋਊਗੀ। ਆਪਾਂ ਚੰਡੀਗੜ੍ਹ ਨੂੰ ਲੈ ਲੈਂਦੇ ਹਾਂ, ਮੋਹਾਲੀ ਦੇ ਸੈਕਟਰ ਪੰਦਰਾਂ ਵੀਹ ਸਾਲ ਪਹਿਲਾਂ ਜਾਂ ਕੋਈ ਫੋਕਲ ਪੁਆਇੰਟ ਡਿਵੈਲਪ ਕੀਤੇ ਸੀ, ਉਹ ਕੋਈ ਵੀਹ ਪੱਚੀ ਤੀਹ ਸਾਲ ਤੋਂ ਪਹਿਲਾਂ ਡਿਵੈਲਪ ਹੋ ਗਿਆ। ਅਤੇ ਜਿਹੜੇ ਇਹ ਵੀ ਆ, ਸਾਨੂੰ ਇਹ ਵੀ ਲੱਗਦਾ ਵੀ ਇਹ ਤਾਂ ਪੰਜਾਹ ਸਾਲ ਨਹੀਂ ਡਿਵੈਲਪ ਹੋ ਸਕਦੇ। ਆਪਾਂ ਉਦਾਹਰਨ ਲੈ ਲੈਂਦੇ ਹਾਂ, ਊਡਾ ਨੇ ਸ਼ੂਗਰ ਮਿਲ ਜਿਹੜੀ ਆ ਜਗਰਾਉਂ ਮੇਨ ਹਾਈਵੇ 'ਤੇ ਆ, ਸੌ ਏਕੜ ਜ਼ਮੀਨ ਸੀਗੀ, ਉਹ ਲੈ ਕੇ ਉਹਦੇ ਪਲਾਟ ਕੱਟਤੇ ਸੀ। ਉਹਦੇ ਵਿੱਚ ਅੱਠ ਹਜ਼ਾਰ ਰੁਪਈਆ ਗਜ਼ ਇਹਨਾਂ ਨੇ ਅੱਜ ਤੋਂ ਦਸ ਕੁ ਸਾਲ ਪਹਿਲਾਂ, ਬਾਰਾਂ ਸਾਲ ਪਹਿਲਾਂ ਰੱਖਿਆ ਸੀ। ਉਹਦੇ 'ਚ ਸਿਰਫ ਪੰਜ ਮਕਾਨ ਬਣੇ ਹੋਏ ਨੇ, ਪੰਜਾਂ ਨੂੰ ਹੀ ਜਿੰਦੇ ਲੱਗੇ ਹੋਏ ਨੇ, ਕੋਈ ਉੱਥੇ ਰਹਿੰਦਾ ਨਹੀਂ। ਉੱਥੇ ਅੱਜ ਚਾਰ ਪੰਜ ਹਜ਼ਾਰ ਰੁਪਏ ਗਜ਼ ਦਾ ਰੇਟ ਆ, ਕੋਈ ਉਹ ਡਿਵੈਲਪ ਨਹੀਂ, ਉਹਨਾਂ ਨੂੰ ਡਿਵੈਲਪ ਕਰ ਲੈਣ। ਇਸ ਤਰ੍ਹਾਂ ਦੇ ਜਿਹੜੀਆਂ ਦੂਜੀਆਂ ਕਲੋਨੀਆਂ ਕਹਿੰਦੇ ਆ ਵੀ ਬਣ ਗਈਆਂ ਨੇ, ਅਨਆਥੋਰਾਈਜ਼ ਨੇ, ਉਹਨਾਂ ਨੂੰ ਆਥੋਰਾਈਜ਼ ਕਰ ਲੈਣ। ਅਨਆਥੋਰਾਈਜ਼ ਵੀ ਕਿਵੇਂ ਨੇ? ਉਹ ਵੀ ਇਹਨਾਂ ਦੀ ਸਹਿ ਨਾਲ ਹੋਈਆਂ ਨੇ। ਇਹ ਕਹਿੰਦੇ ਆ ਵੀ ਦੋ ਨੰਬਰ 'ਚ ਕੱਟੀਆਂ ਜਾਂਦੀਆਂ, ਕਿਉਂ ਕੱਟੀਆਂ ਜਾਂਦੀਆਂ ਨੇ? ਰਜਿਸਟਰੀ ਤੁਸੀਂ ਇਹਨਾਂ ਨੇ ਰੋਕ ਲਾਈ ਸੀ ਅੱਜ ਤੋਂ ਦੋ ਸਾਲ ਪਹਿਲਾਂ ਵੀ ਇਹ ਰਜਿਸਟਰੀਆਂ ਸਰਕਾਰ ਨਹੀਂ ਕਰੂਗੀ ਪਲਾਟਾਂ ਦੀਆਂ ਜਿਹਦੀ ਐਨ ਓ ਸੀ ਨਹੀਂ ਹੈਗੀ। ਅੱਜ ਰਜਿਸਟਰੀਆਂ ਕਢਾ ਲੈਣ, ਲੁਧਿਆਣੇ ਦੀਆਂ ਕਢਾ ਲੈਣ, ਮੋਹਾਲੀ ਦੀਆਂ ਕਢਾ ਲੈਣ, ਕਿਤੇ ਦੂਰ ਜਾਣ ਦੀ ਲੋੜ ਹੀ ਨਹੀਂ। ਰੋਜ਼ ਪੰਜ ਪੰਜ ਸੱਤ ਸੱਤ ਸੌ ਰਜਿਸਟਰੀ ਹੁੰਦੀ ਸੀ ਪੈਸੇ ਦੇ ਕੇ, ਜਿਹਤੋਂ ਪੰਜਾਹ ਹਜ਼ਾਰ ਤੋਂ ਲੱਖ ਰੁਪਈਆ ਰਿਸ਼ਵਤ ਸੀ। ਉਹ ਅਫਸਰਾਂ ਨੂੰ ਫੜਨ, ਇੱਕ ਵੱਡਾ ਸਕੈਮ ਹੈ ਵੀ ਇਹ।
ਪਰ ਸਰਕਾਰ ਤਾਂ ਕਹਿੰਦੀ ਹੈ, ਮੁੱਖ ਮੰਤਰੀ ਕਹਿੰਦੇ ਸਾਡੀ ਇਮਾਨਦਾਰ ਸਰਕਾਰ ਹੈ, ਭ੍ਰਿਸ਼ਟਾਚਾਰ ਅਸੀਂ ਖਤਮ ਕਰਤਾ ਬਿਲਕੁਲ।
ਨਹੀਂ, ਅਸੀਂ ਕਹਿੰਦੇ ਉਹੀ ਇੱਕ ਲੁਧਿਆਣਾ 'ਚ ਮੋਹਾਲੀ ਦੀਆਂ ਰਜਿਸਟਰੀਆਂ ਕਢਾ ਲੈਣ, ਕਿੰਨੀਆਂ ਲੱਖਾਂ ਰਜਿਸਟਰੀਆਂ ਹੋਈਆਂ, ਕਿੰਨੇ ਪੈਸੇ ਇਹਨਾਂ ਦੀਆਂ ਜੇਬਾਂ ਦੇ ਵਿੱਚ ਅਫਸਰਾਂ ਦੀਆਂ ਇਹਨਾਂ ਦੀਆਂ 'ਚ ਗਏ ਆ, ਉਹਨਾਂ 'ਤੇ ਐਕਸ਼ਨ ਲੈਣ। ਫਿਰ ਜਿਹੜੀ ਅਨਆਥੋਰਾਈਜ਼ ਕਲੋਨੀ ਬਣਦੀ ਆ, ਉਹਦੇ 'ਚ ਬਿਜਲੀ ਦਾ ਕਨੈਕਸ਼ਨ ਕੌਣ ਦਿੰਦਾ, ਉਹ 'ਚ ਪਾਣੀ ਦਾ ਕਨੈਕਸ਼ਨ ਕੌਣ ਦਿੰਦਾ? ਇਹਨਾਂ ਦੇ ਅਫਸਰ ਹੀ ਦਿੰਦੇ ਆ, ਬਿਜਲੀ ਦੇ ਮੀਟਰ ਲਾਉਂਦੇ ਆ, ਉਹਨਾਂ 'ਤੇ ਕੋਈ ਕਾਰਵਾਈ ਕਰਨ। ਕਿਵੇਂ ਬਣ ਜਾਣਗੀਆਂ ਅਨਆਥੋਰਾਈਜ਼ ਕਲੋਨੀਆਂ? ਸਰਕਾਰ ਦਾ ਕੰਮ ਨਹੀਂ ਹੈਗਾ ਪ੍ਰਾਪਰਟੀ ਡੀਲਰੀ ਕਰਨੀ। ਸਰਕਾਰ ਦਾ ਕੰਮ ਆ ਲੋਕਾਂ ਨੂੰ ਸਿਹਤ ਸਹੂਲਤਾਂ ਦੇਣੀਆਂ ਅਤੇ ਲੋਕਾਂ ਦਾ ਮਾਲ ਦੀ ਰਾਖੀ ਕਰਨੀ, ਸਿਹਤ ਮਾਲ ਦੀ ਰਾਖੀ ਕਰਨੀ। ਅੱਜ ਸਾਰਾ ਕੁਛ ਨਾ ਤਾਂ ਸਾਡੇ ਮਾਲ ਦੀ ਰਾਖੀ ਹੋ ਰਹੀ, ਅੱਜ ਧਮਕੀਆਂ ਆ ਰਹੀਆਂ, ਅੱਜ ਨਸ਼ਾ, ਜਿਹੜੀਆਂ ਕੰਮਾਂ ਕਰਕੇ ਸਰਕਾਰ ਬਣੀ ਸੀ ਉਦੋਂ ਤਾਂ ਸਰਕਾਰ ਭਟਕ ਗਈ ਆ। ਹੁਣ ਆ ਜਾਂਦੇ ਆਪਾਂ ਲੈਂਡ ਪੂਲਿੰਗ 'ਤੇ। ਬਸ ਮੈਂ ਪਹਿਲਾਂ ਵੀ ਦੱਸਿਆ ਵੀ ਇਹਦੀ ਸਾਨੂੰ ਕੋਈ ਲੋੜ ਨਹੀਂ ਸੀਗੀ ਸ਼ਹਿਰੀਕਰਨ ਦੀ। ਸਾਡੀ ਉਪਜਾਊ ਜ਼ਮੀਨ ਆ, ਜੇ ਕਿਤੇ ਇਹਨਾਂ ਨੇ ਸ਼ਹਿਰ ਕੋਈ ਵੱਡਾ ਵਸਾਉਣਾ ਸੀ, ਜਿੱਥੇ ਉਪਜਾਊ ਜ਼ਮੀਨ ਨਹੀਂ ਹੈ, ਫਰਟਾਈਲ ਜ਼ਮੀਨ ਨਹੀਂ ਹੈ, ਉੱਥੇ ਸ਼ਹਿਰ ਵਸਾ ਲੈਂਦੇ ਇਹ, ਕੋਈ ਇਹਨਾਂ ਨੂੰ ਕਹਿੰਦਾ ਸੀ? ਫਿਰ ਉਸ ਤੋਂ ਬਾਅਦ ਜਿਹੜੀ ਪੂਲ ਸੀ ਪਾਲਿਸੀ ਦੇ ਵਿੱਚ ਵੱਡੇ ਨੁਕਸ ਨੇ। ਜਿਹੜੀ ਦੋ ਹਜ਼ਾਰ ਤੇਰਾਂ 'ਚ ਅਸੀਂ ਪਾਲਿਸੀ ਪਹਿਲਾਂ ਬਣਵਾਈ ਸੀ, ਡਾਕਟਰ ਮਨਮੋਹਨ ਸਿੰਘ ਤੋਂ ਬਣਵਾਈ ਸੀ ਅਸੀਂ ਇੱਕ, ਉੱਥੇ ਧਰਨਾ ਲਾ ਕੇ ਦਿੱਲੀ। ਉਹਦੇ 'ਚ ਇਹ ਸੀਗਾ ਵੀ ਤੁਸੀਂ ਲੈਂਡ ਪੂਲਿੰਗ ਦੇ ਵਿੱਚ ਤੁਸੀਂ ਜ਼ਮੀਨ ਵੀ ਦੇ ਲੈ ਸਕਦੇ ਹੋ, ਪਲਾਟ ਵੀ ਲੈ ਸਕਦੇ ਹੋ। ਜਿਵੇਂ ਇਹਨਾਂ ਨੇ ਕਿਹਾ ਵੀ ਇੱਕ ਕਿੱਲੇ ਦਾ ਚੌਥਾ ਹਿੱਸਾ ਤੁਹਾਨੂੰ ਜਗ੍ਹਾ ਦੇਵਾਂਗੇ, ਹਜ਼ਾਰ ਗਜ ਦਾ ਪਲਾਟ, ਦੋ ਸੌ ਗਜ ਦਾ ਸ਼ੋਰੂਮ ਦੇ ਦਾਂਗੇ, ਇੱਕ ਏਕੜ ਮਗਰ ਚੌਥਾ ਹਿੱਸਾ ਹੋ ਗਿਆ, ਅਠਤਾਲੀ ਸੌ ਚਾਲੀ ਗਜ ਹੁੰਦੇ ਨੇ। ਉਸੇ ਤਰ੍ਹਾਂ ਪਹਿਲਾਂ ਜਿਹੜੀ ਪਾਲਿਸੀ 'ਚ ਉਹ 'ਚ ਅਸੀਂ ਪੈਸੇ ਵੀ ਲੈ ਸਕਦੇ ਸੀ। ਹੁਣ ਇਹ ਕਹਿੰਦੇ ਆ ਵੀ ਛੱਬੀ ਹਜ਼ਾਰ ਰੁਪਏ ਗਜ ਲੁਧਿਆਣੇ ਦੇ ਵਿੱਚ ਅਸੀਂ ਪਲਾਟ ਦਾ ਰੇਟ ਆ, ਤੁਹਾਨੂੰ ਦੋ ਕਰੋੜ ਸੱਠ ਲੱਖ ਹੋ ਗਿਆ, ਸਵਾ ਡੇਢ ਕਰੋੜ ਦਾ ਤੁਹਾਨੂੰ ਅਸੀਂ ਸ਼ੋਰੂਮ ਦੇ ਦੇਣਾ, ਤੁਹਾਡਾ ਤਿੰਨ ਸਾਢੇ ਤਿੰਨ ਕਰੋੜ ਦਾ ਕਿੱਲਾ ਹੋ ਗਿਆ। ਪਰ ਉਹ ਵਿਕੂ ਕਦੋਂ, ਕਦੋਂ ਡਿਵੈਲਪ ਹੋਊ, ਉਹਦੇ ਬਾਰੇ ਤਾਂ ਸਰਕਾਰ ਅਜੇ ਲੋਕ ਸੋਚ ਲੈਂਦੇ ਜੇ ਇਹ ਪੈਸੇ ਦਿੰਦੇ ਬਈ ਚਲੋ ਸਾਰਿਆਂ ਦਾ ਪੰਜ ਚਾਰ ਕਰੋੜ ਦਾ ਕਿੱਲਾ ਨਹੀਂ, ਪਰ ਇਹਦੇ 'ਚ ਤਾਂ ਸਾਨੂੰ ਇਹ ਬੋ ਆਉਂਦੀ ਆ ਵੀ ਇਹਨਾਂ ਨੇ ਇਹ ਡਿਵੈਲਪਮੈਂਟ ਕਰ ਕਰਨ ਦੇ ਬਹਾਨੇ, ਕਿਉਂਕਿ ਇਹਨਾਂ ਕੋਲ ਸਰਕਾਰ ਕੋਲ ਪੈਸਾ ਨਹੀਂ ਹੈਗਾ, ਇਹਨਾਂ ਨੇ ਵਰਲਡ ਬੈਂਕ ਵਗੈਰਾ ਤੋਂ ਇੱਕ ਵੱਡਾ ਲੋਨ ਪੰਜਾਬ ਸਿਰ ਚੱਕ ਲੈਣਾ। ਉਸ ਤੋਂ ਬਾਅਦ ਜਿਹੜੀ ਇਹਨਾਂ ਨੇ ਡਿਵੈਲਪ ਵੀ ਕਰਨੀਆਂ, ਸੜਕਾਂ ਬਣਾਉਣੀਆਂ, ਉਹ ਵੀ ਇਹਨਾਂ ਕੋਲ ਪੈਸੇ ਨਹੀਂ, ਇਹਨਾਂ ਕੋਲ ਤਾਂ ਤਨਖਾਹਾਂ ਦੇਣ ਨੂੰ ਪੈਸੇ ਨਹੀਂ। ਉਹ ਵੀ ਫਿਰ ਇਹਨਾਂ ਨੇ ਬਿਲਡਰਾਂ ਨੂੰ ਉਹ ਜਗ੍ਹਾ ਦੇ ਦੇਣੀਆਂ ਨੇ, ਉਹਨਾਂ ਤੋਂ ਪੈਸੇ ਇਹਨਾਂ ਨੇ ਦੋ ਨੰਬਰ 'ਚ ਆਪ ਨੂੰ ਵੀ ਲੈ ਲੈਣੇ ਆ, ਉਹਨਾਂ ਦੀ ਮਰਜ਼ੀ ਹੋਊ। ਅਸੀਂ ਜ਼ਮੀਨ ਦੇਤੀ, ਪਹਿਲਾਂ ਇਹ ਕਹਿੰਦੇ ਸੀ ਤੁਹਾਨੂੰ ਤੀਹ ਹਜ਼ਾਰ ਰੁਪਈਆ ਠੇਕਾ ਦੇਵਾਂਗੇ, ਹੁਣ ਪੰਜਾਹ ਹਜ਼ਾਰ ਕਹੀ ਜਾਂਦੇ ਆ, ਵਿੱਚੇ ਲੱਖ ਦੀਆਂ ਵੀ ਜਾਂ ਡਿਵੈਲਪ ਹੋਣ ਲੱਗੀ ਲੱਖ ਵੀ ਦੇਵਾਂਗੇ, ਖੇਤੀ ਵੀ ਤੁਸੀਂ ਕਰ ਲਓ, ਬੜਾ ਕੁਛ ਹੁਣ ਕਹੀ ਜਾਂਦੇ ਨੇ। ਪਰ ਉਹ ਠੇਕਾ ਲੈਣ ਕੀ ਤੋਂ ਜਾਇਆ ਕਰਾਂਗੇ? ਇੱਥੇ ਤਾਂ ਅਸੀਂ ਜਾਂ ਠੇਕੇ 'ਤੇ ਜ਼ਮੀਨ ਦਿੰਦੇ ਹਾਂ ਤਾਂ ਸਾਨੂੰ ਵੇਲੇ ਕੁ ਵੇਲੇ ਲੋੜ ਆ ਤਾਂ ਉਦੋਂ ਕੋ ਅਸੀਂ ਵੀਹ ਪੰਜਾਹ ਹਜ਼ਾਰ ਮੰਗ ਵੀ ਲਿਆਉਂਦੇ ਵੀ ਸਾਡਾ ਬੱਚਾ ਬਿਮਾਰ ਹੋ ਗਿਆ, ਸਾਨੂੰ ਆਹ ਲੋੜ ਆ, ਅੱਜ ਸਾਡਾ ਬੱਚੇ ਦੀ ਪੜ੍ਹਾਈ ਦੀ ਫੀਸ ਦੀ ਲੋੜ ਆ, ਸਾਨੂੰ ਐਡਵਾਂਸ ਦੇ ਦੇ ਜਾਂ ਅਗਲੇ ਠੇਕੇ 'ਚ ਕੱਟ ਲਈ ਤੂੰ। ਇੱਥੇ ਕਿਹਦੇ ਕੋਲ ਜਾਇਆ ਕਰਾਂਗੇ? ਇਹ ਠੇਕਾ ਹੀ ਸਾਨੂੰ ਇਹਨਾਂ ਦੇ ਜਿਹੜੇ ਅਫਸਰ ਲੈਵਲ ਆ ਉਹ ਸਾਨੂੰ ਪੈਸੇ ਦੇ ਕੇ ਤਾਂ ਠੇਕਾ ਦਿਆ ਕਰਨਗੇ। ਫਿਰ ਕੱਲ੍ਹ ਨੂੰ ਸਾਨੂੰ ਵਿਆਹ ਕਰਨੇ ਆ, ਅਸੀਂ ਬੱਚਾ ਬਾਹਰ ਭੇਜਣਾ, ਅਸੀਂ ਕੋਈ ਅੱਧਾ ਕਿੱਲਾ ਨਾਲ ਦੋ ਕਨਾਲਾਂ ਵੇਚ ਕੇ ਆਪਦਾ ਕੰਮ ਵੀ ਸਾਰ ਲੈਂਦੇ ਹਾਂ। ਇੱਥੇ ਪਲਾਟ ਨੂੰ ਅਸੀਂ ਕਿਹਦੇ ਕੋਲ ਜਾ ਕੇ ਦੇ ਕਰਾਂਗੇ? ਮੈਰਿਜ ਪੈਲਸ ਵਾਲੇ ਨੂੰ ਕਿਹਾ ਕਰਾਂਗੇ, ਸੋਨੇ ਵਾਲੇ ਨੂੰ ਕਿਹਾ ਕਰਾਂਗੇ ਪਲਾਟ ਆ ਸਾਡਾ ਲੈ ਲਾ ਵੀ ਸਾਨੂੰ ਸੋਨਾ ਦੇ ਦੇ, ਅਸਾਂ ਅਸੀਂ ਵਿਆਹ ਕਰਨਾ। ਮੈਰਿਜ ਪੈਲਸ ਵਾਲੇ ਨੂੰ ਕਹਾਂਗੇ ਆਪਾਂ ਚਾਰ ਲੱਖ ਰੁਪਈਆ ਤੈਨੂੰ ਦੇਣਾ, ਤੂੰ ਸਾਡਾ ਪਲਾਟ ਲਿਖਾ ਲਾ, ਕੋਈ ਲਿਖਾਊ?
ਪਰ ਸਰਕਾਰ ਕਹਿੰਦੀ ਹੈ ਕਿਸਾਨ ਬਹੁਤ ਖੁਸ਼ ਨੇ, ਕਿਸਾਨ ਮਰਜ਼ੀ ਨਾਲ ਜ਼ਮੀਨ ਦੇ ਰਹੇ ਨੇ। ਕਿਹੜੀਆਂ ਕਿਸਾਨ ਜਥੇਬੰਦੀਆਂ ਤੇ ਵਿਰੋਧੀ ਪਾਰਟੀਆਂ ਕਿਸਾਨਾਂ ਨੂੰ ਭੜਕਾ ਰਹੀਆਂ ਨੇ?
ਅਸੀਂ ਸਰਬ ਪਾਰਟੀ ਮੀਟਿੰਗ ਸੱਦੀ ਸੀਗੀ ਚੰਡੀਗੜ੍ਹ 'ਚ, ਉਹਦੇ 'ਚ ਬਾਕੀ ਪਾਰਟੀਆਂ ਆਈਆਂ, ਆਪ ਵਾਲੇ ਨਹੀਂ ਆਏ। ਇਹ ਸਾਨੂੰ ਉੱਥੇ ਆ ਕੇ ਸਮਝਾ ਦਿੰਦੇ ਵੀ ਆਹ ਪਾਰਟੀ ਤੁਹਾਡੇ ਲਈ ਆਹ ਜਿਹੜੀ ਹੈਗੀ ਆ ਪਾਲਿਸੀ ਤੁਹਾਡੇ ਲਈ ਫਾਇਦੇਮੰਦ ਆ, ਉੱਥੇ ਕਿਉਂ ਨਹੀਂ ਆਏ? ਸਿਰਫ ਸਾਹਮਣਾ ਕਰਨਾ ਨਹੀਂ ਸੀ ਇਹਨਾਂ ਨੇ ਚਾਹੁੰਦੇ, ਬਾਹਰੋਂ ਬਾਹਰ ਬਿਆਨ ਦਿੰਦੇ ਨੇ, ਸਾਨੂੰ ਦਿਖਾਉਣ ਜਿਹੜੇ ਕਿਸਾਨ ਨੇ ਜਿਹੜੇ ਚਾਹੁੰਦੇ ਆ, ਅਸੀਂ ਕਿਹੜਾ ਰੋਕਣ ਜਾਂਦੇ ਉਹਨਾਂ ਨੂੰ, ਉਹਨਾਂ ਨੂੰ ਉਹ ਦੇ ਦੇਣ ਜ਼ਮੀਨ, ਪਰ ਸਾਨੂੰ ਅਜੇ ਤੱਕ ਇਹ ਕਿਸਾਨ ਹੀ ਨਹੀਂ ਦਿਖਾ ਸਕੇ। ਸੋਲਾਂ ਸੌ ਬੰਦੇ ਨੇ ਜਿਹੜੀ ਸੋਲਾਂ ਸੌ ਬੰਦਿਆਂ ਨੇ ਪੰਚਾਇਤਾਂ ਨੇ ਲਿਖਤੀ ਤੌਰ 'ਤੇ ਇਹਨਾਂ ਨੂੰ ਭੇਜਤਾ ਵੀ ਅਸੀਂ ਜ਼ਮੀਨ ਦੇਣ ਨੂੰ ਤਿਆਰ ਨਹੀਂ, ਮਤੇ ਪੈ ਰਹੇ ਆ, ਪਿੰਡਾਂ ਦੇ ਪਿੰਡ ਪੈ ਰਹੇ ਨੇ, ਅਤੇ ਇਹ ਕਿਵੇਂ ਕਹਿੰਦੇ ਆ? ਚਲੋ ਜੇ ਇਹਨਾਂ ਨੂੰ ਕੋਈ ਕਿਸਾਨ ਹੈਗੇ ਸਾਨੂੰ ਉਹ ਦਿਖਾ ਸਕਦੇ ਆ।
ਤੁਸੀਂ ਵੀ ਵਿਧਾਨ ਸਭਾ ਹਲਕਾ ਸਾਹਨੇਵਾਲ ਤੋਂ ਨੇ ਤੇ ਮਾਲ ਮੰਤਰੀ ਵੀ ਇੱਥੋਂ ਹੀ ਆਉਂਦੇ ਆ, ਤੁਹਾਡੀ ਕੋਈ ਵਿਚਾਰ ਚਰਚਾ ਹੋਈ ਉਹਨਾਂ ਨਾਲ?
ਨਹੀਂ, ਸਾਡੀ ਉਹਨਾਂ ਨਾਲ ਕੋਈ ਵਿਚਾਰ ਚਰਚਾ ਨਹੀਂ ਹੋਈ ਹੈਗੀ, ਕਿਉਂਕਿ ਹੁਣ ਜਿਹੜਾ ਨਵਾਂ ਹੀ ਸਾਹਨੇਵਾਲ 'ਚ, ਅੱਗੇ ਸਾਹਨੇਵਾਲ 'ਚ ਕੁਐਰ ਦਾ ਨਹੀਂ ਸੀ, ਜਿਹੜਾ ਹੁਣ ਨਵਾਂ ਇੰਡਸਟਰੀਅਲ ਜ਼ੋਨ ਮਾਛੀਆਂ ਕਲਾਂ ਤੋਂ ਲੈ ਕੇ ਜ਼ਨੌਦ ਤੱਕ ਜਿਹੜੀ ਆ ਸੜਕ ਨਿਕਲ ਰਹੀ ਆ, ਜਿਹੜੀ ਅਖਬਾਰਾਂ 'ਚ ਵੀ ਕੁਛ ਆ ਗਿਆ, ਅਜੇ ਨੋਟੀਫਿਕੇਸ਼ਨ ਉਹਦਾ ਨਹੀਂ ਹੋਇਆ।
ਪਰ ਉਹ ਲੱਗਦਾ ਸਾਨੂੰ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਉਹਦਾ ਨੋਟੀਫਿਕੇਸ਼ਨ ਵੀ ਛੇਤੀ ਹੋ ਜੂ। ਇੱਕੀ ਹਜ਼ਾਰ ਏਕੜ ਉਹ ਜਗ੍ਹਾ ਜਿਹਦੇ ਵਿੱਚ ਭਾਵੇਂ ਕੋਈ ਬਾੜਾ ਆ ਗਿਆ, ਪੰਜ ਆ ਗਏ, ਦਸ ਏਕੜ ਆ ਗਏ, ਉਹ ਸਾਰੀ ਸਾਰੀ ਅਕਵਾਇਰ ਹੋ ਜੂਗੀ ਅਤੇ ਕਿਸਾਨ ਜ਼ਮੀਨ ਤੋਂ ਹੱਥ ਧੋ ਬੈਠਣਗੇ। ਉਹਦੇ ਲਈ ਅਸੀਂ ਇੱਕ ਮੀਟਿੰਗ ਵੀ ਬੁਲਾਈ ਆ ਸਤਾਈ ਤਰੀਕ ਨੂੰ, ਗੁਰਦੁਆਰਾ ਪੰਜ ਭੈਣੀਆਂ ਜਿਹੜਾ ਹੈਗਾ, ਉੱਥੇ ਅਸੀਂ ਸਾਰੇ ਪਿੰਡਾਂ ਦਾ ਇੱਕ ਇਕੱਠ ਬੁਲਾਇਆ। ਉੱਥੇ ਅਸੀਂ ਬੇਨਤੀ ਕਰਾਂਗੇ ਸਾਰੇ ਕਿਸਾਨਾਂ ਨੂੰ ਆਪਦੇ ਆਪਦੇ ਆ ਕੇ ਵਿਚਾਰ ਦੇਣ। ਉੱਥੇ ਤੁਸੀਂ ਵੀ ਆ ਜਾਣਾ, ਉਹ ਕਿਸਾਨਾਂ ਨੂੰ ਪੁੱਛ ਲਿਓ ਵੀ ਤੁਸੀਂ ਉਹ ਜ਼ਮੀਨ ਦੇਣ ਨੂੰ ਤਿਆਰ ਆ। ਅਸੀਂ ਮੀਡੀਆ ਨੂੰ ਵੀ ਬੇਨਤੀ ਕਰਾਂਗੇ, ਉਹ ਸਾਰੇ ਪਿੰਡਾਂ ਦੇ ਕਿਸਾਨ ਆਉਣਗੇ, ਉਹਨਾਂ ਤੋਂ ਆਪਾਂ ਪੁੱਛ ਲਾਂਗੇ ਅਤੇ ਅਸੀਂ ਪਿੱਛੇ ਹਟ ਜਾਂਗੇ ਜੇ ਕਿਸਾਨ ਤਿਆਰ ਹੋਏ।
ਜੇਕਰ ਕਿਸਾਨ ਤਿਆਰ ਨਾ ਹੋਏ ਤੇ ਸਰਕਾਰ ਧੱਕੇ ਨਾਲ ਜ਼ਮੀਨ ਲਊਗੀ, ਤੁਹਾਡੀ ਯੂਨੀਅਨ ਦਾ ਕੀ ਅਗਲਾ ਸਟੈਪ ਹੋਊਗਾ ਫਿਰ?
ਸਾਡੀ ਯੂਨੀਅਨ ਤੇ ਐਸਕੇਐਮ ਦੀਆਂ ਸਾਰੀਆਂ ਜਥੇਬੰਦੀਆਂ ਇਹਦੇ ਖਿਲਾਫ ਆ। ਤੀਹ ਨੂੰ ਟਰੈਕਟਰ ਮਾਰਚ ਕਰਾਂਗੇ, ਚੌਵੀ ਨੂੰ ਅਸੀਂ ਮੁੱਲਾਂਪੁਰ ਦਾਖਾ ਦੇ ਵਿੱਚ ਇੱਕ ਵੱਡੀ ਕਿਸਾਨ ਰੈਲੀ ਕਰਕੇ, ਲੋਕ ਜਾਗ ਪਏ ਨੇ, ਲੋਕ ਜਾਗ ਰਹੇ ਨੇ, ਰੋਜ਼ ਸਾਨੂੰ ਫੋਨ ਆ ਰਹੇ ਆ, ਸੁਨੇਹੇ, ਅੱਡ ਅੱਡ ਰੈਲੀਆਂ, ਸਤਾਈ ਨੂੰ ਜੋਧਾਂ 'ਚ ਵੀ ਰੈਲੀ ਆ, ਰੋਜ਼ ਹਰ ਸ਼ਹਿਰਾਂ ਦੇ ਵਿੱਚ ਇਹ ਮੀਟਿੰਗਾਂ ਰੈਲੀਆਂ ਹੋ ਰਹੀਆਂ ਅਤੇ ਕਿਸਾਨ ਤਿਆਰ ਨੇ। ਆਉਣ ਵਾਲੇ ਦਿਨਾਂ 'ਚ ਅਸੀਂ ਇਹ ਜ਼ਮੀਨ ਤਾਂ ਨਹੀਂ ਜਾਣ ਦਿੰਦੇ, ਕੁਛ ਹੋ ਜਾਵੇ। ਸਰਕਾਰ ਧੱਕੇ ਨਾਲ ਇਸ ਤਰ੍ਹਾਂ ਜ਼ਮੀਨ ਨਹੀਂ ਖੋ ਦੱਬ ਸਕਦੀ, ਸਾਡੀ ਖੋਹ ਸਕਦੀ। ਸੈਂਟਰ ਸਰਕਾਰ ਨੇ ਵੀ ਕੋਸ਼ਿਸ਼ ਕੀਤੀ ਸੀ, ਉਹ ਵੀ ਇੱਕ ਜ਼ਮੀਨ ਦੱਬਣ ਦਾ, ਜ਼ਮੀਨ ਖੋਹਣ ਦਾ, ਕਿਸਾਨੀ ਨੂੰ ਦੱਬਣ ਦਾ ਹੀ ਕੰਮ ਕਰ ਰਹੇ ਸੀ, ਉਵੇਂ ਇਹ ਸਰਕਾਰ ਕਰ ਰਹੀ ਆ। ਇੱਕ ਵੱਡੇ ਮੋਰਚੇ ਵੱਲ ਨੂੰ ਅਸੀਂ ਵਧਾਂਗੇ, ਜੇ ਫਿਰ ਵੀ ਸਰਕਾਰ ਨਾ ਹਟੀ, ਅਸੀਂ ਪਿੰਡਾਂ ਦੇ ਪਿੰਡ ਉੱਠ ਕੇ ਚੰਡੀਗੜ੍ਹ ਨੂੰ ਅਸੀਂ ਘੇਰਾਂਗੇ।
ਇਹ ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਪ੍ਰਧਾਨ ਹਰਿੰਦਰ ਸਿੰਘ ਲੱਖੋਵਾਲ ਨੇ, ਜਿਹੜੇ ਕਹਿੰਦੇ ਆ ਕਿ ਅਸੀਂ ਇੱਕ ਇੰਚ ਵੀ ਜ਼ਮੀਨ ਹੈ ਜਿਹੜੀ ਕਿਸਾਨਾਂ ਦੀ ਸਰਕਾਰ ਨੂੰ ਧੱਕੇ ਨਾਲ ਹਥਿਆਉਣ ਨਹੀਂ ਦਿਆਂਗੇ। ਜਿਹੜੀਆਂ ਕਿਸਾਨ ਯੂਨੀਅਨ ਨੇ ਇਕਜੁੱਟ ਹੋ ਕੇ ਕਿਸਾਨਾਂ ਦੀ ਲੜਾਈ ਲੜਨਗੀਆਂ ਤੇ ਵੱਡਾ ਸੰਘਰਸ਼ ਕਰਨਗੀਆਂ ਜੇ ਸਰਕਾਰ ਨੇ ਧੱਕਾਸ਼ਾਹੀ ਕੀਤੀ। ਇਹ ਗੱਲਬਾਤ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਸੁਝਾਅ ਜ਼ਰੂਰ ਦਿਓ। ਅੱਜ ਦੇ ਲਈ ਇੰਨਾ ਹੀ, ਧੰਨਵਾਦ, ਸਤਿ ਸ਼੍ਰੀ ਅਕਾਲ।